ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਹੋਵੋਗੇ ਠੀਕ ਠਾਕ। ਸ਼ੁਰੂਆਤ ਕਰਦੇ ਹਾਂ ਆਪਣੇ ਨਵੇਂ ਬਲੌਗ ਦੀ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ। ਤੇ ਅੱਜ ਆਪਾਂ ਥੋੜਾ ਹੋ ਗਏ ਥੋੜਾ ਜਲਦੀ ਤਿਆਰ। ਕਾਰਨ ਇਹ ਹੈ ਜਲਦੀ ਤਿਆਰ ਹੋਣ ਦਾ, ਇੱਕ ਤਾਂ ਆਪਣੇ ਥੋੜੇ ਗੈਸਟ ਆ ਰਹੇ ਨੇ ਤੇ ਦੂਜਾ ਆਪਣੇ ਪਿੰਡ ਇੱਕ ਪਾਰਟੀ ਦਾ ਪ੍ਰੋਗਰਾਮ ਹੈ, ਆਪਾਂ ਉੱਥੇ ਥੋੜਾ ਚੱਲ ਕੇ ਆਉਣਾ। ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਆਪਣਾ ਦਫ਼ਤਰ। ਤੇ ਬਾਕੀ ਦੇਖਦੇ ਹਾਂ ਹੁਣ, ਪਹਿਲਾਂ ਆਪਾਂ ਬੱਚੇ ਬੈਠੇ ਅੰਦਰ, ਤੁਹਾਨੂੰ ਬੱਚਿਆਂ ਨਾਲ ਮਿਲਿਆਉਂਦੇ ਹਾਂ। ਉਸ ਤੋਂ ਬਾਅਦ ਚੱਲਦੇ ਹਾਂ ਫਿਰ ਖਾਣਾ ਖੁਣਾ ਖਾ ਕੇ ਪਿੰਡ ਪ੍ਰੋਗਰਾਮ 'ਚ। ਤੇ ਆਪਾਂ ਤਿਆਰ ਹਾਂ ਬਿਲਕੁਲ ਤੇ ਤੁਰਦੇ ਹਾਂ ਫਿਰ ਆਪਾਂ।
2 ਮਿੰਟਾਂ।
ਹੂੰ ਜਾਣਾ ਨਹੀਂ ਅੱਜ, ਇਹਦਾ ਜੀ ਲੱਗ ਨਹੀਂ ਜਾਂਦੀ ਹਨਾ, ਹਨਾ ਓਏ। ਹੈ ਕੀ ਨਾਮ? ਬੰਸ਼।
ਵੰਸ਼।
ਜਾਵੇਂਗੀ ਅੱਜ? ਰਹਿੰਦੀ ਨਹੀਂ ਕਿਉਂ? ਆ ਇਧਰ ਸੁੱਤੇ ਪਿਆ ਹਜੇ।
बहुत गुस्सा आता है, पर वो जैसे ही उन्हें मारने जाती है, वो मार नहीं पाती।
ਹੈਂ? ਉੱਠ ਰਹੇ, ਗੇੜਾ ਤਾਂ ਕੋਈ ਦੇਖਿਆ ਜਾਂਦਾ ਬਾਹਰ ਤੇ ਮਾਰਦਾ।
हे भगवान, अब मैं क्या करूं?
ਆਹੋ।
मेरी बच्ची बाहर कितनी
ਇਹ ਹੈ ਮਾਸੀ ਦੀ ਪੋਤੀ।
खा पीकर दोनों सो जाते हैं।
ਵੰਸ਼ ਚਹਿਲ।
कोमल बाहर जाती है, टॉमी उसे देख लेता है।
ਇਹ ਹਜੇ ਸੁੱਤੇ ਪਏ ਨੇ, ਬਾਕੀ ਕੁਛ ਉੱਠ ਰਹੇ ਨੇ ਤੇ ਆਪਾਂ ਚੱਲਦੇ ਆਂ। ਬਾਕੀ ਤਿਆਰ, ਮਾਸੀ ਦਾ ਲੜਕਾ ਹੋ ਰਿਹਾ ਤਿਆਰ, ਰੈਡੀ। ਤੇ ਆਪਾਂ ਹੁਣ ਚੱਲਦੇ ਆਂ ਰਸੋਈ 'ਚ ਖਾਣਾ ਖਾਣ। ਪਹੁੰਚ ਗਏ ਜੀ ਆਪਾਂ ਰਸੋਈ ਦੇ ਵਿੱਚ ਖਾਣਾ ਖਾਣ। ਅੱਜ ਬਣੀ ਹੈ ਕੜ੍ਹੀ ਤੇ ਰਾਤ ਦੀ ਸੁੱਕੀ ਸਬਜ਼ੀ। ਤੇ ਮੰਮੀ ਗਈ ਸੀ ਅੱਧੀ ਭੈਣਾਂ ਲਵੇ, ਅੱਜ ਆਈ ਹੈ ਵਾਪਸ। ਕੱਲ, ਅੱਜ ਤਾਂ ਸਵੇਰ ਦੀ ਹੈ, ਕੱਲ ਵਾਪਸ ਆਈ ਹੈ। ਭੈਣ ਨੂੰ ਛੱਡਣ ਆਈ ਹੈ। ਹਾਂ, ਆਉਂਦੀ ਕੰਮ ਲੱਗ ਗਈ ਕਰਨ ਹੈ। ਬਹੁਤ ਬਹੁਤ ਮਿਹਨਤੀ ਮੰਮੀ ਹੈ ਸਾਡੀ ਹੈ। ਆ ਤੇ ਮਾਸੀ ਅਤੇ ਪੋਤੇ ਡੱਬਾ ਦੇਣ ਆਈ ਹੈ ਤੇ ਮੰਮੀ ਨਾਲ ਲੈ ਕੇ ਆਈ ਰੱਖੋ। ਮਾਸੀ ਅਜੇ ਉੱਧਰ ਹੈ, ਮਾਸੀ ਦਾ ਮੁੰਡਾ ਨਹਾਉਣ ਲੱਗ ਰਿਹਾ। ਕੁੜੀ ਤੁਹਾਨੂੰ ਮਿਲਿਆਤੀ, ਕੁੜੀ ਨੂੰ ਮਿਲਿਆ ਆਪਾਂ, ਠੀਕ ਹੈ। ਬਾਕੀ ਮਾਸੀ ਉੱਧਰ ਹੈ, ਮਾਸੀ ਦਾ ਮੁੰਡਾ ਲੱਗਿਆ ਪਿਆ ਨਹਾਉਣ। ਹੁਣ ਆਪਾਂ ਖਾਣਾ ਖੁਣਾ ਖਾ ਕੇ ਫਿਰ ਦੇਖਦੇ ਆਪਾਂ ਨੂੰ ਵੀ ਮਿਲਦੇ ਹਾਂ। ਇਹਨੂੰ ਹੁਣ ਝੋਟਾ ਕਹਿ ਦੋ।
ਮਨੀ ਨੂੰ। ਹੈ ਨਾ ਉਹ ਸੱਚ ਝੋਟਾ ਨਹੀਂ, ਉਹ 911। ਇਹ ਉਰੇ ਬਣਾਵਾਂਗੇ ਡੱਗੀ। ਔਰ ਡੱਗੀ ਬਣੂਗੀ, ਔਰ ਕੀ ਕਚਵੱਚਾ, ਇੱਕ ਕੜੋਈ, ਬਹੁਤ ਨਾਂ ਨੇ ਹੁੰਦੇ ਵੀ। ਇਹ ਆ ਸਾਡਾ 911 ਮਨੀ ਸਿੰਘ। ਇਹਦਾ ਇੰਜਣ ਦਬ ਗਿਆ, ਪਰ ਇਹਦਾ ਇੰਜਣ ਕਰਨ ਵਾਲਾ ਹੁਣ।
ਦਬ ਗਿਆ, ਦਬ ਗਿਆ ਇੰਜਣ।
ਉਹ ਸਰਦਾਰ ਨੂੰ ਬੁਲਾਉਂਦੇ ਆ ਮਿਸਤਰੀ ਦਾ ਇੰਜਣ ਕਰੂਗਾ ਆ ਕੇ। ਕਿਉਂ ਬਈ, ਇੰਜਣ ਡਾਊਨ ਮਾਰ ਗਿਆ ਹੈ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੇ ਖੇਤ ਦੇ ਵਿੱਚ ਦੱਬੀ ਸੀਗੀ ਜਿਹੜੀ ਪਾਈਪ ਲਾਈਨ, ਤੇ ਉਹ ਪਾਈਪ ਲਾਈਨ ਦੇ ਵਾਸਤੇ ਆਪਾਂ ਨੂੰ ਹੁਣ ਬਣਾਉਣੀ ਪਊਗੀ ਡੱਗੀ। ਚਵੱਚਾ ਲੈ ਲਓ, ਡੱਗੀ ਲੈ ਲਓ, ਕਹਿ ਦੋ ਕਢੋਈ ਕਹਿ ਦੋ, ਆਪੋ ਆਪਦੀ ਉਹ ਹੈ। ਤੇ ਉਹਦੇ ਵਾਸਤੇ ਅੱਜ ਆਉਣਾ ਮਿਸਤਰੀ। ਤੇ ਇੱਟਾਂ ਆਪਾਂ ਨੇ ਕੱਲ ਮੰਗਵਾ ਲਈਆਂ ਸੀਗੀਆਂ, ਤੇ ਹੁਣ ਆਪਾਂ ਲੈਣ ਚੱਲੇ ਜੀ ਸੀਮੈਂਟ, ਕਿਉਂਕਿ ਸੀਮੈਂਟ ਨਾਲ ਉਹਦੀ ਚਿਣਾਈ ਹੋਣੀ ਹੈ, ਫਿਰ ਉਹਦਾ ਪਲਾਸਟਰ ਵੀ ਹੋਣਾ। ਤੇ ਹੁਣ ਆਪਾਂ ਚੱਲਾਂਗੇ ਸੀਮੈਂਟ ਲੈਣ ਤੇ ਪਹੁੰਚਦੇ ਹਾਂ ਦੁਕਾਨ ਤੇ। ਤੇ ਸਵੇਰੇ ਸਵੇਰੇ ਦੇਖਦੇ ਹਾਂ ਵੀ ਦੁਕਾਨ ਖੁੱਲਦੇ ਨੇ, ਬਾਈ ਤੋਂ ਫੋਨ ਕਰਕੇ ਦੁਕਾਨ ਖੁਲਵਾ ਲਾਂਗੇ। ਫਿਲਹਾਲ ਇਸ ਟਾਈਮ ਆਪਾਂ ਚੱਲੇ ਆਂ ਜੀ। ਚਲੋ ਚੱਲਦੇ ਆਪਾਂ ਸੀਮੈਂਟ ਲੈਣ ਤੇ ਜਾ ਕੇ ਫਿਰ ਮਿਲਦੇ ਆਂ। ਸੀਮੈਂਟ ਆਪਾਂ ਲੈਣ ਗਏ ਸੀ ਗੱਡੀ ਦੇ ਵਿੱਚ, ਗੱਡੀ ਦੇ ਵਿੱਚ ਇਸ ਟਾਈਮ ਹੋ ਗਿਆ ਗਰਦਾ ਹੀ ਗਰਦਾ, ਸੀਮੈਂਟ ਨਾਲ ਰੇਤਾ ਹੀ ਉਡਣ ਲੱਗ ਗਿਆ। ਆਪਾਂ ਨੇ ਕਰਤਾ ਥੋੜਾ ਪੱਖਾ ਔਨ, ਕਿਉਂਕਿ ਜਿਹੜਾ ਰੇਤਾ ਅੱਗੇ ਆ ਰਿਹਾ ਉੱਡ ਉੱਡ ਕੇ ਪਿੱਛੇ ਚਲੇ ਜਾਊਗਾ। ਨਹੀਂ ਗੱਡੀ 'ਚ ਤੈਨੂੰ ਪਤਾ ਫਿਰ ਸੀਮੈਂਟ ਦਾ ਰੇਤਾ ਬਹੁਤ ਹੋ ਜਾਂਦਾ, ਸੀਮੈਂਟ ਸਾਰਾ ਉੱਡ ਉੱਡ ਕੇ ਗੱਡੀ ਦੇ ਵਿੱਚ ਹੋ ਗਿਆ। ਤੇ ਬਾਕੀ ਜਾ ਕੇ ਗੱਡੀ ਤੁਹਾਨੂੰ ਪਤਾ ਘਰੇ ਝਾੜਨੀ ਪਊਗੀ। ਬਾਕੀ ਦੇਖਦੇ ਆ ਕਿੰਨਾ ਕੁ ਰੇਤਾ, ਹੁਣ ਜਾ ਕੇ ਘਰੇ ਦੇਖਾਂਗੇ। ਫਿਲਹਾਲ ਕਿ ਆਪਾਂ ਇੱਕ ਵਾਰ ਰੇਤਾ ਚਲਾ ਕੇ ਗੱਡੀ ਦਾ ਕਰਤਾ ਬੈਕ ਨੂੰ ਪੱਖਾ ਪੁੱਖਾ ਚਲਾ ਰੱਖਿਆ, ਹੁਣ ਤਾਂ ਬੈਠਾ ਨਹੀਂ ਜਾਂਦਾ ਸੀ ਗੱਡੀ 'ਚ। ਚਲੋ ਚੱਲਦੇ ਆਂ ਜੀ ਹੁਣ ਆਪਾਂ ਘਰ ਜਾ ਕੇ ਲਾਉਂਦੇ ਹਾਂ ਸੀਮੈਂਟ ਸਮੁੰਟ, ਫਿਰ ਚੱਲਾਂਗੇ ਆਪਣੇ ਕੰਮ ਵੱਲ ਨੂੰ। ਸੀਮੈਂਟ ਆਪਾਂ ਲੈਣ ਗਏ ਸੀ, ਸੀਮੈਂਟ ਆਪਾਂ ਤੁਹਾਨੂੰ ਪਤਾ ਲੈ ਕੇ ਆਏ ਸੀਗੇ, ਤੇ ਕੁਛ ਦੋ ਚਾਰ ਥੈਲੇ ਲੈ ਕੇ ਆਏ ਸੀ, ਦੋ ਤਾਂ ਧਰਤੇ ਆਪਣੇ ਕੋਠੇ 'ਚ, ਬਾਕੀ ਆਹ ਪਏ ਨੇ ਉਰੇ। ਅੱਜ ਆਉਣਾ ਮਿਸਤਰੀ ਨੇ ਤੇ ਬਣਾਵਾਂਗੇ ਡੱਗੀ। ਤੇ ਆਪਾਂ ਗੱਡੀ ਲਏ ਸੀਗੇ ਧਰ ਕੇ ਤੇ ਲਿਆਂਦਾ ਸੀਮੈਂਟ।
ਅੰਧੇਰਾ ਵੀ ਕਾਫੀ ਹੋ ਗਿਆ। ਇੱਕ ਤਾਂ ਦਿਨ 'ਚ ਜਿਹੜਾ ਆਪਣਾ ਬਲੌਗ ਨਹੀਂ ਨਾ ਆ ਰਿਹਾ ਬਣਦਾ, ਦਿਨ ਵਿੱਚ ਦੀ ਕੋਈ ਵੀਡੀਓ ਜਾਂ ਕੋਈ ਸ਼ੂਟ ਨਹੀਂ ਹੋ ਰਿਹਾ, ਉਹਦਾ ਮੇਨ ਕਾਰਨ ਇਹੀ ਹੈ ਕਿ ਦਿਨੇ ਪੈਂਦੇ ਯਾਰ ਬਹੁਤ ਜ਼ਿਆਦਾ ਗਰਮੀ। ਅੱਜ ਵੀ ਟੈਂਪਰੇਚਰ ਤਕਰੀਬਨ 50 ਦੇ ਕਰੀਬ ਸੀਗਾ, ਬਾਹਰ ਬਿਲਕੁਲ ਨਿਕਲਣ ਨੂੰ ਜੀ ਕਰਦਾ। ਇਸ ਕਰਕੇ ਆਪਾਂ ਥੋੜ੍ਹੀ ਦਿਨ ਦੇ ਸ਼ੂਟ ਹੋ ਰਿਹਾ ਘੱਟ, ਸ਼ੂਟਿੰਗ ਜਾਂ ਬਲੌਗ ਘੱਟ ਬਣਦਾ, ਤੇ ਤਕਰੀਬਨ ਸਵੇਰੇ ਸ਼ਾਮ ਦੇ ਹੀ ਆਪਾਂ ਬਲੌਗ ਬਣਾਉਂਦੇ ਆ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਘਰ ਨੂੰ, ਤੇ ਬਾਕੀ ਚੱਲਦੇ ਆ ਘਰੇ ਜਾ ਕੇ, ਬਾਕੀ ਗੱਲਬਾਤ ਆਪਾਂ ਜੋ ਵੀ ਗੱਲਬਾਤ ਹੁੰਦੀ ਸਵੇਰੇ ਘਰੇ ਜਾ ਕੇ ਦੱਸਦੇ ਆ ਜੀ। ਤੇ ਆਪਾਂ ਹੁਣ ਚੱਲਾਂਗੇ ਆਪਣੇ ਘਰ ਨੂੰ, ਕਿਉਂਕਿ ਹਨੇਰਾ ਵੀ ਕਾਫੀ ਹੋ ਗਿਆ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਜੀ ਇਸ ਟਾਈਮ ਘਰੇ ਆਪਣਾ, ਤੇ ਖਾਣਾ ਖਾ ਲਿਆ। ਤੇ ਤੁਹਾਨੂੰ ਪਤਾ ਹੀ ਹੈ ਹੁਣ ਗਰਮੀ ਦਾ ਬਹੁਤ ਹੀ ਜ਼ਿਆਦਾ ਪ੍ਰਕੋਪ ਚੱਲ ਰਿਹਾ। ਅੱਜ ਵੀ ਟੈਂਪਰੇਚਰ ਤੁਹਾਨੂੰ ਪਹਿਲਾਂ ਦੱਸਿਆ ਸੀ 47 48 ਤੇ ਟੈਂਪਰੇਚਰ ਹੋ ਗਿਆ ਸੀਗਾ। ਤੇ ਆਪਾਂ ਹੁਣ ਥੋੜ੍ਹਾ ਫਰੈਸ਼ ਹੁੰਦੇ ਹਾਂ, ਖਾਣਾ ਖੁਣਾ ਖਾ ਲਿਆ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ, ਹਰੇਕ ਨੂੰ ਬੇਨਤੀ ਕਿ ਇਹਦੀ ਬਚਤ ਰੱਖੋ, ਜਿੰਨੀ ਹੋ ਸਕਦੀ ਹੈ ਬਚਤ ਰੱਖੋ ਤੇ ਆਪਣਾ ਖਿਆਲ ਰੱਖੋ। ਸੋ ਆਪਾਂ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਰੱਬ ਰਾਖਾ।